ਦੇਖੋ ਜੀ, ਸਵੇਰੇ ਆਪਾਂ ਪੱਖਪਾਤ ਨਹੀਂ ਕਰਨਾ। ਸਵੇਰੇ ਟਨਲ ਪਾਰ ਕਰਕੇ ਆਪਾਂ ਤੁਹਾਨੂੰ ਦਿਖਾਇਆ ਸੀ ਵੀ ਕਸ਼ਮੀਰ ਕਿੰਨਾ ਸੋਹਣਾ ਲੱਗਦਾ, ਤੇ ਹੁਣ ਆਪਾਂ ਜੰਮੂ ਵਾਲੇ ਵੀਰਾਂ ਦਾ ਵੀ ਪੱਖਪਾਤ ਨਹੀਂ ਕਰਨਾ। ਦੇਖੋ ਜੀ, ਜੰਮੂ ਦੀ ਪਹਾੜੀ ਵੀ ਉਦੋਂ ਸਿਰਾ, ਦੋਨੇ ਪਾਸੇ ਹੀ ਸੋਹਣੇ ਆ ਬਈ, ਜੰਮੂ ਵੀ ਕਸ਼ਮੀਰ ਵੀ। ਵੈਸੇ ਇਹ ਇਕੱਠਾ ਹੀ ਸੋਹਣਾ ਲੱਗਦਾ, ਜੰਮੂ ਕਸ਼ਮੀਰ ਸੋਹਣੀ ਸਟੇਟ ਆ ਬਈ। ਵਧੀਆ ਯਾਦਾਂ ਲੈ ਕੇ ਮੁੜ ਚੱਲੇ ਆ, ਚਾਹੇ ਟ੍ਰਿਪ ਤਾਂ ਛੋਟਾ ਹੀ ਰਿਹਾ ਪਰ ਵਧੀਆ ਰਿਹਾ। ਮੈਂ ਵੀ ਆਹ ਸੀਨ ਨਾ ਮਿਸ ਕਰਿਓ ਮਿੱਤਰੋ ਪਿਆਰਿਓ। ਦੇਖੋ ਤੁਹਾਡੇ ਲਈ ਸਪੈਸ਼ਲ ਹੈ ਨਾ। ਦੇਖੋ ਬੱਦਲ ਤਾਂ, ਤੇ ਆਹ ਜਿਹੜਾ ਸਾਹਮਣੇ ਟੱਕਰ ਤੇ ਹੈ ਨਾ ਪਹਾੜੀਆਂ, ਉਹ ਪਤਾ ਨਹੀਂ ਕੈਮਰੇ ਦੇ ਵਿੱਚ ਤੁਹਾਨੂੰ ਕਿਵੇਂ ਦਾ ਦਿਖਦਾ ਹੋਣਾ, ਪਰ ਸਾਹਮਣੇ ਦੇਖਣ ਦਾ ਜਿਹੜਾ ਆਨੰਦ ਆ ਰਿਹਾ ਨਾ, ਅੱਖਾਂ ਜਿਵੇਂ ਕਹਿੰਦੇ ਹੁੰਦੇ ਆ ਨਾ, ਕਿਸੇ ਚੀਜ਼ ਨੂੰ ਦੇਖ ਕੇ ਤੱਤੀਆਂ ਹੋ ਜਾਂਦੀਆਂ ਨੇ, ਕਿਸੇ ਚੀਜ਼ ਨੂੰ ਦੇਖ ਕੇ ਠੰਡੀਆਂ ਹੋ ਜਾਂਦੀਆਂ। ਅੱਖਾਂ ਠੰਡੀਆਂ ਕਰਤੀਆਂ ਜਮਾਂ ਹਰਿਆਲੀ ਨੇ। ਇੱਕ ਮੌਸਮ ਠੰਡਾ ਹੀ ਆ ਚਲੋ, ਇੱਕ ਡਾਊਨ ਪੈਂਦੀ ਆ ਇੱਕਦਮ। ਬਹੁਤ ਸੋਹਣਾ ਵਿਊ ਆ ਬਾਈ। ਆ ਇਹਨਾਂ ਦੇ ਖੇਤ ਝੋਨੇ ਲੱਗੇ ਹੋਏ, ਵਾਹ ਵਾਹ ਵਾਹ। ਇਹ ਬਸ ਵਿਊ ਧਿਆਨ ਦੇ ਕੇ ਮਾਣਨ ਵਾਲੇ ਆ। ਵਾਹ, ਲੰਬਾ ਇਹ ਬ੍ਰਿਜ ਬਣਾਇਆ ਹੋਇਆ ਪਹਿਲਾਂ, ਮਤਲਬ ਰੋਡ ਹੀ ਚੱਕ ਕੇ ਬਣਾਤਾ ਪਿੱਲਰਾਂ ਤੇ, ਲੰਬਾ ਟਨਲ ਤੱਕ। ਹੁਣ ਸਿੱਧਾ ਸਿੱਧਾ ਉੱਡਦੇ ਉੱਡਦੇ ਹੀ ਰੋਡ ਤੇ ਆਪਾਂ ਲੰਘ ਜਾਣਾ। ਕਰਿਆ ਇਹ ਪਾਰ ਜੀ। ਹੁਣ ਮੈਨੂੰ ਲੱਗਦਾ ਗਾਂਹ ਫੇਰ ਨਾ ਸਵਾਗਤ ਕਰ ਦੇਣ, ਲਾਈ ਖੜਿਆ ਲਾਈਨਾਂ। ਮਿੱਤਰੋ, ਕਾਨਵਾਈ ਚੋਂ ਤਾਂ ਉਦੋਂ ਨਿਕਲ ਪਏ ਸੀ, ਪਰ ਜਿਹੜਾ ਫਿਰ ਟਨਲ ਤੇ ਆ ਕੇ ਇਹਨਾਂ ਨੇ ਰੋਕਿਆ ਹੋਇਆ, ਪੰਜ ਛੇ ਘੰਟੇ ਹੋ ਗਏ। ਆਹ ਟਨਲ ਤੋਂ ਇੱਥੇ ਤੱਕ ਪੰਜ ਕਿਲੋਮੀਟਰ ਦੇ ਸਫ਼ਰ ਨੂੰ ਮੇਰਾ ਖਿਆਲ ਆ ਪੰਜ ਛੇ ਘੰਟੇ ਹੀ ਹੋ ਗਏ। ਸਾਨੂੰ ਇਹਨਾਂ ਨੇ ਸੱਤ ਵਜੇ ਤੱਕ ਤਾਂ ਟਨਲ ਤੇ ਰੋਕੀ ਰੱਖਿਆ। ਹੁਣ ਦਸ ਵੱਜਣ ਵਾਲੇ ਹੋਣਗੇ ਮੇਰਾ ਖਿਆਲ ਆ ਵੀ, ਨਹੀਂ ਨੌ ਵੱਜ ਗਏ। ਦੋ ਢਾਈ ਘੰਟੇ ਲਾ ਲਓ, ਕੁੱਲ ਮਿਲਾ ਕੇ ਦੋ ਢਾਈ ਘੰਟੇ ਉੱਥੇ, ਪੰਜ ਘੰਟੇ ਮਤਲਬ ਐਸੇ ਟਨਲ ਦੇ ਲਾਗੇ ਤਾਗੇ ਹੀ ਲੱਗੇ ਆ। ਇਹ ਇਹਨੂੰ ਵੀ ਹੁਣ ਕਾਨਵਾਈ ਦਾ ਰੂਪ ਹੀ ਕਹਿ ਸਕਦੇ ਹਾਂ। ਆਹ ਹੁਣ ਜਿਹੜਾ ਅਸੀਂ ਇੱਥੇ ਆ ਗਏ, ਇੱਦੋਂ ਗਾਹਾਂ ਸਮਝ ਲਓ ਇਹਦੇ 'ਚ ਕੋਈ ਨਹੀਂ ਰੋਕਦੇ ਹੁੰਦੇ, ਕਿਉਂਕਿ ਸਿੰਗਲ ਰੋਡ ਆ। ਇਹਦੇ 'ਚ ਤਾਂ ਬਸ ਰੱਬ ਦੀ ਮਿਹਰ ਨਾਲ ਤੁਰੀਆਂ ਜਾਣ। ਜੀ, ਕਾਨਵਾਈ ਵਾਲਿਆਂ ਨੂੰ ਪਤਾ ਐਸ ਮੋੜ ਦੀ ਕੀਮਤ ਦਾ ਵੀ ਆਹ ਜਿਹੜਾ ਮੋੜ ਆ ਇਹਦੀ ਕੀਮਤ ਕੀ ਆ। ਜਦੋਂ ਆਹ ਮੋੜ ਗੱਡੀ ਮੁੜ ਗਈ, ਸਮਝ ਲਓ ਬਸ ਠੀਕ ਆ, ਹੁਣ ਸੁੱਖ ਸ਼ਾਂਤੀ ਨਾਲ ਸਿੱਧੇ ਤੁਰੇ ਜਾਣਾ ਵੀ ਕਾਨਵਾਈ ਚੋਂ ਨਿਕਲ ਗਏ। ਆਹ ਮੋੜ ਤੋਂ ਬਾਅਦ ਨਹੀਂ ਫੇਰ ਤੁਹਾਨੂੰ ਕੋਈ ਰੋਕਦਾ, ਕਿਉਂਕਿ ਰੋਡ ਹੀ ਸਿੰਗਲ ਆ, ਇੱਥੇ ਰੋਕਿਆ ਜਾਣਾ ਹੀ ਨਹੀਂ। ਇਸ ਰੋਡ ਕਰਕੇ ਤਾਂ ਵਨ ਵੇ ਟ੍ਰੈਫਿਕ ਕਰਦੇ ਆ। ਆਹ ਦੋਨੇ ਵਾਰੀ ਗਿਆ ਜੀ, ਕੱਲ੍ਹ ਵੀ ਰਹਿ ਗਿਆ ਤੇ ਅੱਜ ਵੀ ਦੇਖ ਲਓ ਵੀ ਰਾਤ ਨੂੰ ਹੀ ਲੰਘ ਰਹੇ ਆ ਇਹ ਰਾਹ। ਇਹੀ ਕੰਪਲੀਟ ਹੋਇਆ ਹੋਇਆ ਜਿਹੜਾ ਬਨਿਹਾਲ ਤੋਂ ਬਾਅਦ ਆਉਂਦਾ tunnel ਤੋਂ ਊਧਮਪੁਰ ਵਾਲਾ ਰੋਡ। ਇਹਦੇ 'ਚ ਆਹੀ ਥੋੜ੍ਹਾ ਜਿਹਾ ਟੋਟਾ ਵਧੀਆ ਬਣਿਆ ਹੋਇਆ ਵੀਹ ਪੱਚੀ ਕਿਲੋਮੀਟਰ ਦਾ, ਤੇ ਇਹੀ ਰਹਿ ਗਿਆ। ਦੋਨੇ ਵਾਰੀ ਜਾਂਦੇ ਹੋਏ ਵੀ ਰਹਿ ਗਿਆ ਫਿਲਮਾਉਣ ਤੋਂ। ਚਲੋ ਰਾਤ ਵਾਲਾ ਰਹਿ ਜਾਣਾ ਸੀ, ਫਿਰ ਹੁਣ ਆਪਾਂ ਰਾਤ ਵਾਲਾ ਸੀਨ ਦੇਖ ਲਿਆ ਫਿਲਮਾ ਕੇ ਵੀ ਰਾਤ ਨੂੰ ਕਿੱਦਾਂ ਦੀ ਲੁੱਕ ਵੀ ਜੀ। ਰਾਮਬਨ ਪਾਰ ਕਰਕੇ ਤੇ ਆ ਗਏ ਉੱਪਰਲੇ ਰੋਡ ਤੇ, ਜਾਣੀ ਇੱਥੇ ਚੱਲਦਾ ਡਬਲ, ਪਿੱਛੇ ਵਾਲਾ ਸਿੰਗਲ ਸੀ। ਤੇ ਉਹ ਜਿਹੜੀ ਵੱਡੀ ਟਨਲ ਆਉਂਦੀ ਨੌ ਕਿਲੋਮੀਟਰ ਵਾਲੀ, ਸ਼ਿਆਮਾ ਪ੍ਰਸਾਦ ਮੁਖਰਜੀ ਟਨਲ, ਉਹ ਰਹਿ ਗਈ ਕੋਈ ਗਿਆਰਾਂ ਕੁ ਕਿਲੋਮੀਟਰ, ਜਾਣੀ ਨੇੜੇ ਆ ਗਏ ਗਾਹਾਂ ਚੌੜੇ ਰੋਡ ਦੇ। ਫੇਰ ਆਪਾਂ ਖੁੱਲ੍ਹੇ ਰੋਡ ਤੇ ਚੜ੍ਹ ਜਾਂਗੇ ਊਧਮਪੁਰ। ਮਾਰਨਿੰਗ ਸਾਰੇ ਮਿੱਤਰਾਂ ਪਿਆਰਿਆਂ ਨੂੰ। ਇਹ ਅਸੀਂ ਖੜ੍ਹੇ ਹਾਂ ਜੰਮੂ ਤੋਂ ਕੋਈ ਪੰਤਾਲੀ ਕੁ ਕਿਲੋਮੀਟਰ ਪਿੱਛੇ। ਇਹ ਹੈਗਾ ਕੋਈ ਗੜੀ ਗਰੀ, ਪਤਾ ਨਹੀਂ ਇੱਦਾਂ ਦਾ ਕੋਈ, ਕਿਉਂਕਿ ਪਹਿਲੀ ਵਾਰੀ ਆਇਆ ਯਾਰ, ਬੋਲਣ 'ਚ ਫਰਕ ਵੀ ਰਹਿ ਸਕਦਾ ਹਨਾ। ਪਿੱਛੇੋਂ ਨਾ ਉੱਥੋਂ ਨਹੀਂ ਮੁੜੇ ਅਸੀਂ, ਮੈਂ ਪਹਿਲਾਂ ਹੀ ਕਹਿਤਾ ਸੀ, ਜਿਹੜਾ ਊਧਮਪੁਰ ਤੋਂ ਨਾ ਸਾਂਬੇ ਨੂੰ ਹੁੰਦਾ ਰਸਤਾ, ਉਹ ਰਾਹ ਆਪਾਂ ਨੂੰ ਵਧੀਆ ਨਹੀਂ ਲੱਗਿਆ, ਖਰਾਬ ਜਿਹਾ ਰਾਹ ਸੀਗਾ। ਉੱਦਾਂ ਲੋਕੇਸ਼ਨਾਂ ਵਧੀਆ ਸੀ। ਉਹਦੇ ਨਾਲ ਕੀ ਹੁੰਦਾ ਵੀ ਇੱਧਰ ਦੀ ਪੰਜਾਹ ਪੰਤਾਲੀ ਪੰਜਾਹ ਕਿਲੋਮੀਟਰ ਜ਼ਿਆਦਾ ਪੈਂਦਾ, ਪਲੱਸ ਇੱਕ ਟੋਲ ਪੈਂਦਾ, ਪਰ ਗੱਡੀ ਵੀ ਐਨ ਐਚ ਫੋਰਟੀ ਫੋਰ 'ਤੇ ਹੀ ਜਾਂਦੀ ਆ। ਦੇਖ ਲੈਂਦੇ ਹਾਂ ਤਜਰਬਾ, ਪੰਜਾਹ ਕਿਲੋਮੀਟਰ ਦਾ ਕੀ ਹੁੰਦਾ ਯਾਰ, ਤੇਲ ਦਾ ਦਸ ਲੀਟਰ ਦਾ ਫਰਕ ਪੈ ਜੂ, ਇਦੋਂ ਵੱਧ ਕੁਛ ਨਹੀਂ ਹੁੰਦਾ। ਇੱਕ ਟੋਲ ਵੱਧ ਤੋਂ ਵੱਧ ਚਾਰ ਸੌ ਦਾ ਲੱਗ ਜੂ, ਪਰ ਉੱਧਰਲਾ ਟਾਈਮ ਘੰਟੇ ਬਹੁਤ ਚੀਜ਼ਾਂ ਬਚਣਗੀਆਂ। ਅਤੇ ਬਾਕੀ ਇੱਧਰਲਾ ਪਾਸਾ ਦੇਖ ਲਾਂਗੇ ਹੈ ਨਾ, ਅਤੇ ਤਾਂ ਆਏ ਸੀ। ਬਾਕੀ ਬਸ ਤੁਰਨ ਲੱਗਦੇ ਆ, ਨੌ ਵੱਜ ਗਏ, ਸੌਂ ਗਏ ਸੀ ਇੱਥੇ ਤਿੰਨ ਕੁ ਵਜੇ ਸਵੇਰੇ ਆ ਕੇ। ਹੁਣ ਅਗਲਾ ਤੁਹਾਨੂੰ ਕਰਦੇ ਆ ਅਪਡੇਟ, ਚਲੋ ਜੁੜੇ ਰਹੋ। ਆਹ ਹੈਗਾ, ਅਸੀਂ ਗੜੀ ਤੋਂ ਤੁਰੇ ਸੀ, ਉੱਥੇ ਰੁਕੇ ਹੋਏ ਸੀ ਸਵੇਰ ਦੇ ਤਿੰਨ ਕੁ ਵਜੇ ਦੇ, ਢਾਈ ਵਜੇ ਦੇ, ਅਤੇ ਚਾਹ ਪਾਣੀ ਪੀ ਕੇ ਤੁਰ ਪਏ। ਵੈਸੇ ਨੀਂਦ ਅੱਜ ਵਧੀਆ ਆਈ, ਦੋ ਰਾਤਾਂ ਬਾਅਦ ਸਾਢੇ ਅੱਠ ਵਜੇ ਦਾ ਅੱਖ ਖੁੱਲ੍ਹੀ, ਨੌ ਸਾਢੇ ਨੌ ਵੱਜ ਗਏ। ਆਹ ਵੀ ਤਕਰੀਬਨ ਦੋ ਢਾਈ ਕਿਲੋਮੀਟਰ ਤੋਂ ਲਾਈਨ ਲੱਗੀ ਹੋਈ ਆ। ਇਹ ਟਿੱਕਰੀ ਟੀਕਰੀ ਪਤਾ ਨਹੀਂ ਜਿਹੜਾ ਆਉਂਦਾ ਸ਼ਾਇਦ ਨੌ, ਜਿਨ੍ਹਾਂ ਜਿਹੜੇ ਲੰਘਦੇ ਆ ਉਹਨਾਂ ਨੂੰ ਪਤਾ ਹੋਊ ਵੀਰਾਂ ਨੂੰ। ਆਹ ਵਾਈਪਰ ਚਲਾਈ ਮਾੜਾ ਜਿਹਾ। ਅਤੇ ਇਹ ਵੀ ਮੈਨੂੰ ਲੱਗਦਾ ਕਾਨਵਾਈ ਜਿੰਨੇ ਬੱਸ ਬੰਦ ਕਰ ਦੇ, ਜਿੰਨੇ ਵਜੇ ਲੱਗਦੀ ਆ ਮੇਰੇ ਹਿਸਾਬ ਨਾਲ ਸਾਰੇ ਸ਼ਹਿਰਾਂ 'ਚ ਜਿੱਥੇ ਜਿੱਥੇ ਗੱਡੀ ਹੁੰਦੀ ਆ ਉੱਥੇ ਉੱਥੇ ਸਟਾਪ ਲੱਗ ਜਾਂਦਾ। ਇਹ ਵੀ ਲੰਬਾ ਹੀ ਆ, ਤਕਰੀਬਨ ਚਾਰ ਪੰਜ ਕਿਲੋਮੀਟਰ ਤਾਂ ਹੋ ਗਏ ਆ ਸਾਨੂੰ ਦੇਖਦਿਆਂ ਨੂੰ। ਉਹ ਪਿੱਛੇ ਤੱਕ ਵੀ ਲੱਗੀ ਹੋਈ ਹੈ ਲਾਈਨ ਇਹ। ਬਾਕੀ ਚਲੋ ਇਸੇ ਕਰਕੇ ਇਹ ਰੋਡ ਪਿਛਲੀ ਵਾਰੀ ਰਹਿ ਗਿਆ ਸੀ, ਪਿਛਲੀ ਵਾਰੀ ਐਸੇ ਗੇੜੇ ਹੀ ਜਾਣੀ ਜਾਂਦਿਆਂ ਦਾ ਪਰਸੋਂ, ਤੇ ਇਸ ਵਾਰ ਐਨ ਐਚ ਫੋਰਟੀ ਫੋਰ ਤੋਂ ਹੀ ਸਫ਼ਰ ਕਰਨਾ। ਇਹ ਬਸ ਇਹ ਹੁੰਦਾ ਵੀ ਜਿਹੜੇ ਪਾਸੇ ਦੀ ਆ ਗਏ, ਜੇ ਉਹ ਦੋਨੇ ਰੋਡਾਂ ਦਾ ਤਜਰਬਾ ਇੱਕੋ ਵਾਰੀ 'ਚ ਖੱਟਿਆ ਜਾਵੇ, ਵਧੀਆ ਗੱਲ ਆ, ਕਿਉਂਕਿ ਦੁਬਾਰਾ ਪਤਾ ਨਹੀਂ ਹੈਗਾ ਕਦ ਆਉਣਾ ਇੱਧਰ ਨੂੰ ਕਦ ਨਹੀਂ।
ਕਿਉਂਕਿ ਜਾਂਦੇ ਹੋਏ ਅਸੀਂ ਸਾਂਬੇ ਤੋਂ ਸਿੱਧਾ ਊਧਮਪੁਰ ਜਾ ਕੇ ਨਿਕਲੇ ਸੀ, ਉਹ ਸਿੰਗਲ ਰੋਡ, ਤੇ ਵਾਪਸੀ ਇੱਧਰ ਦੀ ਪੰਜਾਹ ਕਿਲੋਮੀਟਰ ਸਫ਼ਰ ਵਾਧਾ, ਇੱਕ ਅੱਧਾ ਟੋਲ ਵਾਧੂ, ਪਰ ਇੱਧਰ ਦੀ ਇੱਕ ਤਜਰਬਾ ਹੋ ਜਾਊਗਾ ਰੋਡ ਦਾ, ਸਫ਼ਰ ਦਾ। ਅੱਗੇ ਤੋਂ ਬੰਦਾ ਫਿਰ ਉਹ ਕੱਚੇ ਸਿੰਗਲ ਰੋਡ ਨਹੀਂ ਵੜਦਾ। ਲਈ ਮੇਰੇ ਦੇਸ਼ ਦੀ ਸ਼ਾਨ ਮਿਲਟਰੀ, ਮੈਂ ਕਹਿੰਦਾ ਇਹਨਾਂ ਦੇ ਆਸਰੇ ਹੀ ਜੰਮੂ ਕਸ਼ਮੀਰ ਚੱਪੇ ਚੱਪੇ ਤੇ ਇਹਨਾਂ ਦੀ ਡਿਊਟੀ ਆ। ਕੋਈ ਮੇਰਾ ਖਿਆਲ ਆ ਹਰੇਕ ਵੀਹ ਮੀਟਰ ਤੇ, ਦਸ ਮੀਟਰ ਤੇ ਦੋ ਦੋ ਤਿੰਨ ਤਿੰਨ ਜਵਾਨ ਖੜੇ ਆ ਫੁੱਲ ਲੈਸ। ਤੇ ਇਹਨਾਂ ਦੇ ਨਾਲ ਹੀ ਹੁਣ ਆਹ ਯਾਤਰਾ ਦੇ ਦਿਨਾਂ 'ਚ ਥੋੜ੍ਹਾ ਜਿਹਾ ਐਂ ਹੁੰਦਾ ਵੀ ਜ਼ਿਆਦਾ ਸੈਂਸਿਟਿਵ ਹੋ ਜਾਂਦਾ ਮਾਹੌਲ। ਇਹ ਮਿਲਟਰੀ ਦੇ ਆਸਰੇ ਹੀ ਸ਼ਾਂਤੀ ਆ ਸਾਰੇ ਸਾਰੇ ਪਾਸੇ। ਸੋ ਸਲੂਟ ਆ ਵੀਰਾਂ ਨੂੰ ਜਿਹੜੇ ਹਰ ਤਰ੍ਹਾਂ ਦੇ ਮੌਸਮ 'ਚ, ਹਰ ਤਰ੍ਹਾਂ ਦੀ ਸਥਿਤੀ ਦੇ ਵਿੱਚ ਡਿਊਟੀ ਕਰਦੇ। ਆਹ ਦੇਖੋ, ਜੰਮੂ ਤੋਂ ਕੋਈ ਪੱਚੀ ਕੁ ਕਿਲੋਮੀਟਰ ਪਹਿਲਾਂ ਦਾ ਵਿਊ ਆ ਸਾਹਮਣੇ। ਜਦੋਂ ਆਪਾਂ ਇਹ ਆਨੰਦ ਮਾਣਦੇ ਆ ਨਾ, ਫੇਰ ਪਤਾ ਲੱਗਦਾ ਕਿੰਨਾ ਸੋਹਣਾ ਵਿਊ ਬਣਦਾ। ਦੇਖੋ, ਰੋਡ ਤਾਂ ਐਨ ਐਚ ਫੋਰਟੀ ਫੋਰ ਤਾਂ ਫਿਰ ਨੂੰ ਪਤਾ ਹੀ ਆ ਵੀ ਟਿਪ ਟੌਪ ਹੀ ਆ। ਇਹ ਕੋਟਲੀ ਝੱਜਰ ਜਿਹੜਾ ਸ਼ਾਇਦ ਡੋਮਿਲ ਲਿਖਿਆ ਹੋਇਆ ਕੋਈ ਜਗ੍ਹਾ ਦਾ ਨਾਮ, ਤਿੰਨ ਟਨਲ ਛੋਟੀਆਂ ਛੋਟੀਆਂ ਇਕੱਠੀਆਂ ਨੇ। ਉਹ ਤੋਂ ਬਾਅਦ ਦਾ ਆ ਰੇਲਵੇ ਦਾ ਮੇਰੇ ਨਹੀਂ, ਦੋਨੇ ਟ੍ਰੈਫਿਕ ਵਾਲੇ ਬ੍ਰਿਜ ਹੀ ਨੇ। ਤਿੰਨ ਟਨਲ ਇਕੱਠੀਆਂ ਪਾਰ ਹੁੰਦੀਆਂ ਨੇ ਨਾਲ ਦੀ ਨਾਲ। ਮੈਨੂੰ ਲੱਗਦਾ ਵੀ ਸ਼ਾਇਦ ਅੱਗੇ ਵੀ ਹੋਊਗੀ, ਕਿਉਂਕਿ ਇੱਥੇ ਛੋਟੇ ਛੋਟੇ ਪਹਾੜ ਨਾਲ ਹੀ ਖੱਡ ਆਉਂਦੀ ਆ, ਉਹਦੇ ਤੇ ਪੁਲ ਆਉਂਦਾ, ਫਿਰ ਫਿਰ ਸੁਰੰਗ ਸਟਾਰਟ ਹੋ ਜਾਂਦੀ ਆ, ਫਿਰ ਉਸੇ ਤਰੀਕੇ ਤਿੰਨ ਸੁਰੰਗਾਂ ਇਕੱਠੀਆਂ ਪਾਰ ਹੋਈਆਂ ਨੇ। ਆਹ ਆ ਗਈ ਚੌਥੀ। ਬਸ ਇੱਦਾਂ ਦੀਆਂ ਛੋਟੀਆਂ ਛੋਟੀਆਂ ਸੀਗੀਆਂ। ਇਹ ਮੈਨੂੰ ਲੱਗਦਾ ਫਿਰ ਜਿਸ ਟਾਈਮ ਇਹ ਨਹੀਂ ਬਣੀਆਂ ਹੋਣਗੀਆਂ, ਬਾਈ ਰੋਡ ਤਾਂ ਗੱਡੀ ਬਹੁਤ ਮੁਸ਼ਕਲ ਲੰਘਦੀ ਹੋਊ। ਇਹ ਵਿਊ ਬਣਦਾ ਜੀ ਜਦੋਂ ਆਪਾਂ ਪੰਜ ਗਰਾਈ ਆਉਂਦੇ ਆ, ਜੰਮੂ ਤੋਂ ਪਹਿਲਾਂ ਆਉਂਦਾ ਪੰਜ ਗਰਾਈ। ਉਹ ਬਿਲਡਿੰਗਾਂ ਪਿੱਛੋਂ ਇੰਨੀਆਂ ਸੋਹਣੀਆਂ ਲੱਗਦੀਆਂ ਨੇ ਨਾ, ਅਟਰੈਕਟ ਕਰਦੀਆਂ ਨੇ ਅੱਖਾਂ ਨੂੰ, ਵਾਈਟ ਕਲਰ ਦੀਆਂ, ਲਾਜਵਾਬ ਲੱਗਦਾ। ਤੇ ਨੇੜੇ ਜਾ ਕੇ ਪਤਾ ਲੱਗੂਗਾ ਵੀ ਕਿਸ ਚੀਜ਼ ਦੀ ਬਿਲਡਿੰਗ ਆ, ਸਕੂਲ ਆ, ਕੋਈ ਹੋਟਲ ਆ ਵੱਡਾ, ਕੀ ਆ, ਇਹ ਨੇੜੇ ਜਾ ਕੇ ਪਤਾ ਲੱਗੂਗਾ। ਦੋ ਬਿਲਡਿੰਗਾਂ ਨੇ ਵਾਈਟ ਕਲਰ ਦੀਆਂ, ਇੱਕ ਉੱਧਰ ਪਿੱਛੇ ਆ, ਜਾਂ ਫਲੈਟ ਵਗੈਰਾ ਨੇ ਇਹ।
ਫਿਲਹਾਲ ਮੈਂ ਜ਼ੂਮ ਕਰਿਆ ਹੋਇਆ ਕਿਉਂਕਿ ਫੋਨ ਦੇ ਕੈਮਰੇ ਤੁਹਾਨੂੰ ਪਤਾ ਜਿੰਨਾ ਕੁ ਫੋਕਸ ਕਰ ਸਕਦਾ ਉਸ ਹਿਸਾਬ ਨਾਲ ਕੋਸ਼ਿਸ਼ ਕਰੀ ਆ। ਬਾਕੀ ਨੇੜੇ ਵੜ ਕੇ ਫਿਰ ਦੇਖਦੇ ਆ ਵੀ ਕਿਸ ਚੀਜ਼ ਦੀ ਬਿਲਡਿੰਗ ਹੈ। ਬਹੁਤ ਸੋਹਣੀ ਕਿੱਡਾ ਬ੍ਰਿਜ ਹੈ ਇਹ ਵੀ। ਵੈਸੇ ਹੁਣ ਬਰਸਾਤਾਂ ਮੇਰੇ ਖਿਆਲ 'ਚ ਪਰਸੋਂ ਬਹੁਤ ਦਰਿਆ ਉੱਪਰ ਸੀਗੇ, ਪਾਣੀ ਖਿੱਚਿਆ ਜਾਂਦਾ। ਬਾਕੀ ਹੁਣ ਇਸ ਵਕਤ ਆਪਣੇ ਇੰਡੀਆ ਦੇ ਵਿੱਚ ਜਗ੍ਹਾ ਜਗ੍ਹਾ ਤੇ ਡੈਮ ਬਣੇ ਹੋਏ ਨੇ। ਮੇਰਾ ਖਿਆਲ ਆ ਡੈਮਾਂ ਦੀ ਗਿਣਤੀ ਬਹੁਤ ਆ। ਹਰੇਕ ਸੌ ਪੰਜਾਹ ਕਿਲੋਮੀਟਰ ਤੇ ਪਹਾੜੀ ਏਰੀਏ 'ਚ ਪਾਣੀ ਕੰਟਰੋਲ ਹੋ ਜਾਂਦਾ। ਨਹੀਂ ਤਾਂ ਇਹ ਨਦੀਆਂ ਇਹਨਾਂ ਦਿਨਾਂ ਦੇ ਵਿੱਚ, ਜੇ ਅੱਜ ਤੋਂ ਵੀਹ ਸਾਲ ਪੰਜਾਹ ਸਾਲ ਪਹਿਲਾਂ ਦੀਆਂ ਗੱਲਾਂ ਹੋਣ ਤੇ ਨੱਕੋ ਨੱਕ ਲੰਘਦੇ ਹੋਣੇ ਆ ਪਾਣੀ, ਉਹਦੇ 'ਚ ਫਿਰ ਪਾਣੀ ਵੇਸਟ ਬਹੁਤ ਹੋ ਜਾਂਦਾ ਤੇ ਲੋਕਾਂ ਦਾ ਨੁਕਸਾਨ ਬਹੁਤ ਕਰਦਾ, ਕਿਉਂਕਿ ਹੜ੍ਹ ਦਾ ਪਾਣੀ ਜਦੋਂ ਧੱਕਾ ਮਾਰਦਾ ਉੱਪਰ ਤੋਂ ਲੈ ਕੇ ਥੱਲੇ ਤੱਕ ਆਉਣ ਨੂੰ ਉਹਦੀ ਸਪੀਡ ਅਨਲਿਮਟਿਡ ਹੀ ਹੁੰਦੀ ਆ, ਬਿਨਾਂ ਮਿਣੀ ਬਿਨਾਂ ਗਿਣੀ, ਤੇ ਫਿਰ ਉਹ ਜਿੱਥੋਂ ਜਿੱਥੋਂ ਦੀ ਲੰਘਦਾ ਤਬਾਹੀ ਕਰਦਾ ਜਾਂਦਾ ਸੀ। ਡੈਮ ਬਣਨੇ, ਪਾਣੀ ਕੰਟਰੋਲ ਹੋ ਗਏ ਤੇ ਨਦੀਆਂ ਹੁਣ ਬਸ ਲੋੜ ਮੁਤਾਬਕ ਹੀ ਚੱਲਦੀਆਂ ਨੇ, ਕੰਟਰੋਲਡ। ਜੇ ਕਿਤੇ ਜ਼ਿਆਦਾ ਬਾਰਿਸ਼ ਹੋ ਜੇ ਫਿਰ ਇਹਨਾਂ 'ਚ ਪਾਣੀ ਜ਼ਿਆਦਾ ਛੱਡਿਆ ਜਾਂਦਾ, ਨਹੀਂ ਤਾਂ ਹੁਣ ਅੱਜ ਦੇ ਬਰਸਾਤ ਦੇ ਦਿਨਾਂ 'ਚ ਤੁਸੀਂ ਦੇਖੋ ਨਦੀਆਂ ਸੁੱਕੀਆਂ ਦੇ ਬਰਾਬਰ ਹੀ ਨੇ। ਜਿਹੜਾ ਆ ਗਏ ਸੀ ਆਪਾਂ ਊਧਮਪੁਰ ਤੋਂ ਜੰਮੂ ਨੂੰ, ਵੀ ਚੱਲ ਤੀਹ ਚਾਲੀ ਪੰਜਾਹ ਕਿਲੋਮੀਟਰ ਦਾ ਕੋਈ ਜ਼ਿਆਦਾ ਫਰਕ ਨਹੀਂ, ਇੱਕ ਟੋਲ ਹੀ ਆ। ਗੱਡੀ ਤਾਂ ਆਉਂਦੀ ਆ ਜੀ ਟਾਪੋ ਟਾਪ, ਪਰ ਆਹ ਪੰਗਾ ਜ਼ਰੂਰ ਆ ਇਸ ਚੀਜ਼ ਨੂੰ ਘੱਟ ਤੋਂ ਘੱਟ ਵੀਹ ਤੋਂ ਪੱਚੀ ਕਿਲੋਮੀਟਰ ਹੋ ਗਏ ਬ੍ਰਿਜ ਦਾ ਕੰਮ ਚੱਲ ਰਿਹਾ, ਰੋਡ ਦਾ ਕੰਮ ਚੱਲ ਰਿਹਾ, ਇਸ ਕਰਕੇ ਤੰਗੀ ਆਉਂਦੀ ਆ ਇਸ ਰੋਡ। ਸੋ ਉਹ ਰੋਡ ਆਪਾਂ ਛੱਡਿਆ ਸੀ ਸਾਂਬੇ ਤੋਂ ਊਧਮਪੁਰ ਵਾਲਾ ਸਿੰਗਲ ਕਰਕੇ ਵੀ ਚੱਲ ਇੱਧਰ ਦੀ ਦੇਖਦੇ ਹਾਂ, ਪਰ ਕਿਤੇ ਨਾ ਕਿਤੇ ਜਿਹੜਾ ਰਿਜ਼ਲਟ ਨਿਕਲਦਾ ਵੀ ਇਹਦੇ ਨਾਲੋਂ ਤਾਂ ਉਹੀ ਰੋਡ ਚੰਗਾ ਜਿੰਨਾ ਟਾਈਮ ਕੰਮ ਚੱਲਦਾ। ਜਦੋਂ ਕੰਮ ਚੱਲ ਇਹਦਾ ਨਿਬੜ ਗਿਆ ਫੇਰ ਇੱਥੋਂ ਦੀ ਲੰਘਣ ਦਾ ਫਾਇਦਾ, ਜਾਣੀ ਮੈਨੂੰ ਤਾਂ ਇਸ ਤਰੀਕੇ ਹੀ ਲੱਗਿਆ, ਬਾਕੀ ਹਰੇਕ ਦਾ ਅਲੱਗ-ਅਲੱਗ ਤਜਰਬਾ। ਬੜੀ ਬ੍ਰਾਹਮਣਾ ਖੜੇ ਸੀ ਟਰਾਂਸਪੋਰਟਰ ਇੱਕ, ਗੱਲ ਤਾਂ ਪਤੰਦਰ ਕਹਿੰਦਾ ਆ ਜਾ ਬਾਈ ਫੁੱਟੀ ਦਾ ਮਾਲ ਪਿਆ। ਹੁਣ ਜਦੋਂ ਦਰਾਂ 'ਚ ਆ ਖੜੇ ਉਹ ਕਹਿੰਦਾ ਦੇਖਦਾ ਮਾਲ, ਮੈਂ ਕਿਹਾ ਤੂੰ ਕੱਲ੍ਹ ਕਿਹਾ ਸੀ, ਕਹਿੰਦਾ ਉਹ ਤਾਂ ਚੌਦਾਂ ਫੁੱਟੀ ਦਾ। ਜਾਣੀ ਇਹਨਾਂ ਨੂੰ ਜੀ ਬੰਦੇ ਨੂੰ ਜਦੋਂ ਸੱਦਣਾ ਹੁੰਦਾ ਉਦੋਂ ਗੱਲਾਂ ਹੋਰ ਹੁੰਦੀਆਂ ਨੇ, ਤੇ ਫਿਰ ਆਪਣਾ ਵੀ ਮੂਡ ਇੱਕ ਹੀ ਹੋਰ ਹੀ ਆ ਵੀ ਖੜਨਾ ਖੁੜਨਾ ਨਹੀਂ, ਜਾਂ ਜਦੇ ਜਾਂ ਕਦੇ। ਹੁਣ ਆਪਾਂ ਲਾ ਲਿਆ ਅੱਗੇ ਫੋਨ ਕਪੂਰਥਲੇ, ਨਾ ਹੋਇਆ ਤਾਂ ਫਿਰ ਜੂਸ ਭਰਾਂਗੇ ਵੀ ਚੱਲ ਖਾਲੀ ਵਜੋਂ, ਨਹੀਂ ਤਾਂ ਫਿਰ ਹੁਣ ਆ ਹੀ ਗਏ, ਜਿਹੜਾ ਕੁਝ ਹੋਊ ਚੱਲ ਤੇਲ ਖਰਚਾ ਹੀ ਪੂਰਾ ਨਿਕਲਿਆ ਵੀ ਇੰਨਾ ਹੀ ਬਹੁਤ ਜੀ। ਆਬੜੇ ਪੰਜਾਬ ਪਰਸੋਂ ਇੱਥੋਂ ਐਂਟਰ ਹੋਏ ਸੀ ਸ਼੍ਰੀਨਗਰ ਲਾ ਕੇ ਗੱਡੀ, ਤੇ ਅੱਜ ਆਵੜੇ। ਮਤਲਬ ਕਿ ਜੇ ਇਹਦੇ ਚੋਂ ਆਪਾਂ ਕਾਨਵਾਈ ਵਾਲਾ ਟਾਈਮ ਕੱਢ ਦਈਏ ਤਾਂ ਸਮਝ ਲਓ ਚੌਵੀਆਂ ਘੰਟਿਆਂ ਦੇ ਵਿੱਚ ਆਪਾਂ ਇੱਥੋਂ ਐਂਟਰ ਕਰਕੇ ਸ਼੍ਰੀਨਗਰ ਲਾ ਕੇ ਮੁੜ ਆਏ ਹਨਾ, ਅੰਦਾਜ਼ਾ ਤਾਂ ਇਹੀ ਆ। ਯਾਨੀ ਕਿ ਰੋਡ ਵੀ ਠੀਕ ਆ, ਬਾਕੀ ਤਜਰਬਾ ਇਹ ਰਿਹਾ ਵੀ ਬਾਈ ਉੱਥੋਂ ਹੈ ਨਹੀਂ ਕੁਛ ਮਾਲ ਮੂਲ, ਮੰਦਾ ਹੀ ਆ। ਜਿਹੜੇ ਪੱਕੇ ਲਾਈਨ ਤੇ ਚੱਲਦੇ ਆ ਭਰਾਵਾ, ਉਹਨਾਂ ਕੋਲੇ ਹੋਊ ਕੁਛ ਉੱਥੇ ਜਾਂ ਜਾਣ ਪਛਾਣ ਹੋਊ। ਆਪਾਂ ਤਾਂ ਰਿਜ਼ਲਟ ਕੱਢ ਲਿਆ ਸੀ ਪਹਿਲੇ ਦਿਨ ਹੀ। ਫਿਰ ਮੁੜ ਕੇ ਪੰਜ ਚਾਰ ਦਿਨ ਧੱਕੇ ਖਾ ਕੇ, ਉੱਥੇ ਰੋਟੀਆਂ ਖਾ ਕੇ, ਘਰ ਤੋਂ ਦੂਰ ਬਹਿ ਕੇ ਵੀ ਖਾਲੀ ਮੁੜਦੇ, ਜਾਂ ਫਿਰ ਇੰਨੇ ਕੁ ਨੂੰ ਲੈ ਕੇ ਮੁੜਦੇ ਵੀ ਜਿਹਦੇ ਨਾਲ ਤੇਲ ਵੀ ਪੂਰਾ ਨਹੀਂ ਹੁੰਦਾ। ਸੋ ਉਹਦੇ ਨਾਲੋਂ ਕਿਸੇ ਦੀ ਨੌਕਰੀ ਕਰਨ ਨਾਲੋਂ ਫ੍ਰੀ 'ਚ ਅਸੀਂ ਬਾਈ ਗੇਅਰ ਮਾਰਿਆ, ਕਿਉਂਕਿ ਦੋ ਗੇੜੇ ਅਸੀਂ ਖੱਜਲ ਬਹੁਤ ਹੋਏ ਆ। ਆਹੀ ਟ੍ਰਿਪ ਜਿਹੜਾ ਜਾ ਕੇ ਆਏ ਆ ਪੂਨੇ, ਅਠਾਰਾਂ ਦਿਨ ਖੜਨਾ ਪੈ ਗਿਆ। ਉਦੋਂ ਬਾਅਦ ਬੜਾ ਪਛਤਾਏ ਜਦੋਂ ਚਾਰ ਪੰਜ ਦਿਨ ਹੋ ਗਏ ਵੀ ਯਾਰ ਆਉਂਦੇ ਹੀ ਮੁੜ ਜਾਣਾ ਸੀ ਮੰਦਾ ਚੰਗਾ ਲੈ ਕੇ। ਪਰ ਉਹ ਜਿਹੜਾ ਫੈਸਲਾ ਹੁੰਦਾ ਜਾਂਦਾ ਜਦ ਹੀ ਕਰ ਲਓ, ਜਦੋਂ ਜਾਂਦੇ ਆ। ਜਦੋਂ ਆਪਾਂ ਪੰਜ ਸੱਤ ਦਿਨ ਖਰਾਬ ਕਰ ਲੈਂਦੇ ਆ, ਉਦੋਂ ਬਾਅਦ ਫੇਰ ਬੰਦੇ ਦੇ ਮਨ 'ਚ ਇਹ ਹੁੰਦਾ ਯਾਰ ਹਫਤਾ ਤਾਂ ਹੋ ਗਿਆ, ਹੋਰ ਸਹੀ ਇੱਕ ਦਿਨ, ਹੋਰ ਸਹੀ ਦੋ ਦਿਨ, ਐਂ ਕਰਦੇ ਕਰਦੇ ਟਾਈਮ ਬਹੁਤ ਖਰਾਬ ਹੁੰਦਾ। ਤੇ ਉਹ ਤੋਂ ਪਿੱਛੇ ਵਾਲਾ ਗੇੜਾ ਜਦੋਂ ਵਿਜੇਵਾੜੇ ਗਏ ਆ, ਗਣਤੂਰ ਵੀ ਪੰਦਰਾਂ ਦਿਨ ਖੜਨਾ ਪਿਆ ਸੀ। ਸੋ ਹੁਣ ਇਹੀ ਫੈਸਲਾ ਕਰ ਲਿਆ ਸੀ ਵੀ ਬਸ ਨਹੀਂ ਫਿੱਟ ਤੇ ਆਪਦਾ ਖਾਲੀ ਗੇਅਰ ਮਾਰੋ, ਬਸ ਘਰੇ ਤਾਂ ਜਾਵਾਂਗੇ। ਨਹੀਂ ਹੋਇਆ ਤਾਂ ਰਾਹ 'ਚ ਹੁਣ ਇੱਕ ਟਰਾਈ ਹੋਰ ਰਹਿ ਗਈ ਕਪੂਰਥਲੇ ਦੀ, ਉੱਥੋਂ ਜੇ ਖਰਚੇ ਪਾਣੀ ਜੋਗਾ ਮਿਲ ਜੇ, ਚਲੋ ਧੰਨਵਾਦ ਹੋਊ ਰੱਬ ਦਾ। ਜੀ ਪਠਾਨਕੋਟ ਤੋਂ ਹੁਣ ਇੱਧਰਲਾ ਵੀ ਦੇਖ ਲਈਏ ਰੂਟ ਬਦਲ ਕੇ ਦੇਖਣਾ ਚਾਹੀਦਾ ਆਦਤ ਦੇ ਅਨੁਸਾਰ। ਹੁਣ ਗੁਰਦਾਸ ਵਾਇਆ ਗੁਰਦਾਸਪੁਰ ਵਾਲਾ ਰੋਡ ਪਾ ਲਿਆ, ਇੱਥੋਂ ਫਿਰ ਦੇਖਦੇ ਹਾਂ ਕਿੱਧਰ ਕਿੱਧਰ ਦੀ ਨਿਕਲਦੇ ਆ, ਇਹ ਵੀ ਚੱਲ ਯਾਦ ਹੋ ਜੂਗੀ। ਇੱਧਰ ਦੀ ਵੀ ਲੰਘੇ ਹੋਏ ਆ, ਬਸ ਇੱਕ ਲੰਘਣ ਦਾ ਹੀ ਐ ਹੁੰਦਾ ਵੀ ਕੱਲ੍ਹ ਨੂੰ ਬੰਦਾ ਕਹਿ ਸਕਦਾ ਵੀ ਯਾਰ ਉਹ ਰੂਟ ਵੀ ਗਿਆ ਹੋਇਆ ਮੈਂ, ਉਹ ਰੂਟ ਵੀ ਗਿਆ ਹੋਇਆ। ਬਿਆਸ ਦਰਿਆ ਮੁਕੇਰੀਆਂ ਇੱਧਰ ਦੀ ਵੀ ਲੰਘਿਆ ਮੈਂ ਪਹਿਲੀ ਵਾਰ ਇਹ ਰਸਤੇ ਤੇ। ਇੱਥੋਂ ਦੀ ਇਹ ਰਾਹ ਟੁੱਟਿਆ ਹੋਇਆ, ਜਿਹੜੇ ਹਿਸਾਬ ਨਾਲ ਅਸੀਂ ਪਹਿਲਾਂ ਸਿੱਧਾ ਮੁਕੇਰੀਆਂ ਤੋਂ ਲੰਘੇ ਸੀ ਉਸ ਦਿਨ, ਚੱਲ ਅੱਜ ਸੋਚਿਆ ਸੀ ਗੁਰਦਾਸਪੁਰ ਵੱਲ ਦੀ ਆ ਜਾਈਏ, ਪਰ ਇੰਨਾ ਪਤਾ ਨਹੀਂ ਸੀ ਵੀ ਆਹ ਰੋਡ ਟੁੱਟਿਆ ਹੋਊਗਾ ਵਿਚਾਲੇ ਖਾਸਾ ਵਿੱਚ ਦੀ, ਜਾਣੀ ਮੰਦਾ ਹਾਲ ਹੀ ਆ। ਹੁਣ ਅੱਗੇ ਦੇਖਦੇ ਆ ਕੈਸਾ ਦੇਖਦਾ, ਇੱਥੇ ਤੱਕ ਤਾਂ ਜਾਣੀ ਟੁੱਟਿਆ ਹੀ ਆ ਸਾਰਾ, ਬਣ ਰਿਹਾ, ਮਿੱਟੀ ਪੈ ਰਹੀ। ਉਸ ਦਿਨ ਜਾਂਦੇ ਹੋਏ ਮੁਕੇਰੀਆਂ ਸਵੇਰ ਦੇ ਟਾਈਮ ਦੋ ਕੁ ਵਜੇ ਢਾਈ ਵਜੇ ਕੱਢਿਆ ਸੀ, ਉਸ ਦਿਨ ਸ਼ੂਟ ਨਹੀਂ ਹੋਇਆ। ਤੇ ਮੁਕੇਰੀਆਂ ਤੋਂ ਇੱਕ ਵੀਰ ਕਮੈਂਟ ਵੀ ਕਰਦਾ ਹੁੰਦਾ ਕਿ ਸਾਡੇ ਏਰੀਏ ਵਿੱਚ ਹੀ, ਤੇ ਉਸ ਕਰਕੇ ਆਪਾਂ ਅੱਜ ਕਲਿੱਪ ਬਣਾ ਲਿਆ ਵੀ ਆਹ ਵੀਰ ਮੇਰੇ ਹੁਣ ਨਾਂ ਤਾਂ ਮੇਰੇ ਯਾਦ ਨਹੀਂ ਹੈਗਾ, ਆਹ ਤੁਹਾਡੇ ਸ਼ਹਿਰ ਵਿੱਚ ਹੀ ਲੰਘ ਚੱਲੇ ਆ ਅੱਜ। ਜ਼ਿਆਦਾ ਦਿਨ ਨਹੀਂ ਲਾਏ, ਪਰਸੋਂ ਹੀ ਲੰਘੇ ਸੀ, ਕੱਲ੍ਹ ਸ਼੍ਰੀਨਗਰ ਪਹੁੰਚੇ, ਖਾਲੀ ਕਰੀ, ਕੱਲ੍ਹ ਹੀ ਬੈਕ ਗੇਅਰ ਲਾਤਾ। ਅੱਜ ਦਿਨ ਚੜ੍ਹਦੇ ਨੂੰ ਜੰਮੂ ਆ ਗਏ ਸੀ, ਆ ਹੁਣ ਪੰਜ ਕੁ ਵਜੇ ਆ, ਤੇਰੇ ਸ਼ਹਿਰ ਵਿੱਚ ਹੀ ਪਾਰ ਹੋ ਰਹੇ।